ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਉਹਨਾਂ ਨੇ ਇੱਕ ਹਦਾਇਤ ਕੀਤੀ ਸੀਗੀ ਵੀ ਜੇ ਕੰਮ ਹੋ ਗਿਆ ਤਾਂ ਉਦਘਾਟਨ ਕਰਨਾ। ਪਹਿਲੀਆਂ ਸਰਕਾਰਾਂ ਕੀ ਕਰਦੀਆਂ ਸੀਗੀਆਂ, ਨੀਂਹ ਪੱਥਰ ਰੱਖ ਦਿੰਦੇ ਸੀ, ਮੁੜ ਕੇ ਪਤਾ ਨਹੀਂ ਗ੍ਰਾਂਟ ਨਹੀਂ ਆਉਂਦੀ ਸੀ ਜਾਂ ਆਪਾਂ ਨੂੰ ਲੋਭ ਲਾਲਚ ਪਾ ਕੇ ਇਕੱਲੇ ਉਹ ਨੀਂਹ ਪੱਥਰ ਰਹਿ ਜਾਂਦੇ, ਅੱਜ ਤੱਕ ਖੜੇ ਆ। ਇੱਕ
ਸਾਡੀ ਭਰਤੀ ਪੂਰੀ ਕਰੋ।
ਕਰਾਂਗੇ, ਕਰਾਂਗੇ। ਉਰੇ ਆ, ਮੇਰੇ ਕੋਲ ਆ ਜਾ, ਉੱਥੇ ਆ ਜਾ, ਉਰੇ ਇੱਥੇ ਆ ਜਾ, ਉਰੇ ਆ ਜਾ। ਆ ਮੇਰਾ ਨਿੱਕਾ ਵੀਰ ਆ, ਉਰੇ ਆ ਜਾ। ਮੇਰੇ ਕੋਲ ਘਰੇ ਆਇਆ ਕਰੂਗਾ ਯਾਰ, ਮੇਰੇ ਨਿੱਕੇ ਵੀਰ ਹੋ, ਉਰੇ ਆ ਜਾ। ਹਾਂ, ਮੇਰੀ ਗੱਲ ਸੁਣ, ਨਿੱਕਾ ਵੀਰ ਆ ਮੇਰਾ। ਦੇਖ, ਇੱਥੇ ਆਪਾਂ ਫੰਕਸ਼ਨ, ਬੱਚਿਆਂ ਦੇ ਫੰਕਸ਼ਨ ਚ ਆਏ ਆ। ਮੇਰੇ ਘਰੇ ਆ ਜਾ, ਘਰੇ ਆ ਜਾ, ਘਰੇ ਆ ਜਾ, ਘਰੇ ਆ ਜਾ, ਘਰੇ ਆ ਜੀ। ਤੈਨੂੰ ਰੋਕਿਆ ਕਿ ਕੌਣ ਰੋਕਦਾ? ਬਲਕਾਰ ਸਿੰਘ ਰੋਕਦਾ ਕਿ ਨਿੱਕੇ ਵੀਰ?
ਸਾਡੀ ਸੁਣੀ ਨਹੀਂ ਜਾਂਦੀ, 3 ਸਾਲ ਹੋ ਗਏ।
ਯਾਰ, ਮੇਰੇ ਕੋਲ ਆਇਆ ਹੁਣ ਤੱਕ। ਮੈਂ ਕਿਹਾ ਕਰ ਤੁਹਾਡੀ ਇਹ ਤੋਂ ਪਹਿਲਾਂ ਕਿੰਨੇ, ਮੈਂ ਉਹ ਨਿੱਕੇ ਵੀਰ ਹੋ ਜਾਊਗਾ, ਤੂੰ ਦੱਸਦਾ ਨਾ ਮੈਨੂੰ, ਆਪਾਂ ਕਰੂੰਗਾ, ਤੁਹਾਡਾ ਲੈ ਕੇ ਜਾਊਂ, ਤੁਹਾਡਾ ਜਿਹੜਾ ਤੁਹਾਡੀ ਆਵਾਜ਼ ਆ ਮੈਂ ਸੀਐਮ ਸਾਹਿਬ ਕੋਲ ਲੈ ਕੇ ਜਾਊਂਗਾ, ਠੀਕ ਹੈ ਨਾ? ਨਿੱਕੇ ਵੀਰ ਦਾ ਬੜਾ ਦੁੱਖ ਲੱਗ ਰਿਹਾ ਮੈਨੂੰ, ਮੈਂ ਪਹਿਲੀ ਵਾਰ ਕਹਿ ਰਿਹਾ। ਦੇਖੋ, ਅਸੀਂ 100% ਸਰਕਾਰ ਗਲਤ ਨਹੀਂ, ਜੇ ਗਲਤ ਆ 100% ਤਾਂ ਸਾਰੀ ਸਰਕਾਰ ਤੋਂ ਅਸਤੀਫਾ ਦਵਾ ਦਾਂਗੇ। ਯੂਨੀਅਨ ਵਾਲੇ ਕਿਸਾਨ ਸਾਡੇ ਭਰਾ, ਅਸੀਂ ਵੀ ਕਿਸਾਨ ਦੇ ਪੁੱਤਰ ਆਂ, ਸਾਡੇ ਲਈ ਲੜਦੇ ਆ ਉਹ, ਹਰੇਕ ਸਰਕਾਰ ਨਾਲ ਲੜਦੇ ਆ। ਉਹਨਾਂ ਦਾ ਹੱਕ ਹੈ, ਉਹ ਪੁੱਛਣ ਸਵਾਲ। ਚਾਰ ਚੱਕ ਚਕਾ ਕੇ ਇੱਥੇ ਆ ਕੇ, ਚਾਰ ਚੱਕ ਚਕਾ ਕੇ ਲਿਆਉਂਦੇ ਆਪਦੇ ਸਿਖਾ ਕੇ, ਆਹ ਬੋਲਦੇ, ਉਹ ਬੋਲਦੇ। ਜੋ ਆ ਕਾਰਜ ਕਰ ਰਹੇ ਆ ਕਰੋੜਾਂ ਰੁਪਏ ਦੇ, ਇਹ ਵੀ ਦੱਸ ਦਿਓ। ਮੈਂ ਪਹਿਲਾਂ ਬੋਲਿਆ ਨਹੀਂ ਸਿੱਧਾ ਕਿ ਦੁੱਖ ਨਾਲ ਕਹਿ ਰਿਹਾ, ਉਹ ਵੀ ਦੱਸ ਦਿਓ। ਮੈਂ ਕਹਿੰਦਾ ਜੋ ਸਾਡੇ 'ਚ ਘਾਟਾ ਦੱਸੋ, ਇਹ ਵੀ ਦੱਸ ਦਿਓ। ਪੰਜਾਬ ਦੇ ਵਿੱਚ ਜੋ ਕੰਮ ਚੱਲਦੇ, ਅਸੀਂ ਮਾੜਾ ਕਰ ਰਹੇ? ਸਕੂਲਾਂ 'ਚ ਕਮਰੇ ਪਾਤੇ, ਸਿਧਾਣੇ ਪਿੰਡ ਦੇ ਵਿੱਚ ਨਵੇਂ ਬਾਥਰੂਮ ਬਣਾਏ ਅਸੀਂ, ਬਾਥਰੂਮਾਂ ਤੇ ਜਮਾ ਨਹੀਂ ਨੀਂਹ ਪੱਥਰ ਰੱਖਦੇ, ਨਵੇਂ ਬਾਥਰੂਮ ਬਣਾਏ ਆ, ਕਮਰੇ ਬਣਾਏ ਆ, ਏਸੀ ਲੱਗਦੇ ਆ। ਆ ਦੋ ਤਿੰਨ ਜਾਣੇ ਆ ਐ ਮਗਰ ਪਏ ਹੱਥ ਧੋ ਕੇ, ਪਤਾ ਨਹੀਂ ਕੀ ਫੇਰ ਫੇਰ ਕੇ ਲੋਕਾਂ ਨੂੰ ਪਤਾ ਨਹੀਂ। ਅੱਗੇ ਸਕੂਲਾਂ 'ਚ ਕੰਮ ਕਿਉਂ ਕਰਾ ਰਹੇ ਹੋ? ਕਿਉਂ ਕਮਰੇ ਪਾਤੇ ਮਾੜਾ ਕਰਤੇ, ਏਸੀ ਲਾਤੇ ਮਾੜੇ ਕਰਤੇ। ਆ ਬੱਚੇ ਥੱਲੇ ਬਹਿੰਦੇ ਸੀ ਤੱਪੜਾਂ ਤੇ, ਵਧੀਆ ਫਰਨੀਚਰ ਆ ਗਿਆ, ਮਾੜਾ ਹੋ ਗਿਆ। ਗੁਰੂ ਘਰ ਚੱਲਣ ਆਪਦੇ ਬੱਚੇ ਲੈ ਕੇ ਅਸੀਂ ਲੈ ਕੇ ਚੱਲਦੇ ਆ, 100% ਜੇ ਅਸੀਂ ਗਲਤ ਆ ਤਾਂ ਉੱਥੇ ਸਹੁੰ ਪਾਉਣ, ਅਰਦਾਸ ਕਰਾਉਣ ਇਹ ਲੋਕ। ਅੱਜ ਭਾਈ ਰੂਪਾ ਵਿੱਚ ਪ੍ਰਾਇਮਰੀ, ਹਾਈ, ਹਾਇਰ ਸੈਕੰਡਰੀ ਸਕੂਲਾਂ ਦੇ ਵਿੱਚ ਆਪਾਂ ਵੱਖ-ਵੱਖ ਕਾਰਜਾਂ ਦੇ ਨੀਂਹ ਪੱਥਰ ਰੱਖੇ, ਉਦਘਾਟਨ ਕੀਤਾ। ਗੱਲ ਇੰਨੀ ਕੁ ਆ ਵੀ ਜਿਹੜੀ ਮਾਨ ਸਰਕਾਰ ਆ, ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਉਹਨਾਂ ਨੇ ਇੱਕ ਹਦਾਇਤ ਕੀਤੀ ਸੀਗੀ ਵੀ ਜੇ ਕੰਮ ਹੋ ਗਿਆ ਤਾਂ ਉਦਘਾਟਨ ਕਰਨਾ। ਪਹਿਲੀਆਂ ਸਰਕਾਰਾਂ ਕੀ ਕਰਦੀਆਂ ਸੀਗੀਆਂ, ਨੀਂਹ ਪੱਥਰ ਰੱਖ ਦਿੰਦੇ ਸੀ, ਮੁੜ ਕੇ ਪਤਾ ਨਹੀਂ ਗ੍ਰਾਂਟ ਨਹੀਂ ਆਉਂਦੀ ਸੀ ਜਾਂ ਆਪਾਂ ਨੂੰ ਲੋਭ ਲਾਲਚ ਪਾ ਕੇ ਇਕੱਲੇ ਉਹ ਨੀਂਹ ਪੱਥਰ ਰਹਿ ਜਾਂਦੇ। ਅੱਜ ਤੱਕ ਖੜੇ ਆ, ਕੋਈ ਉਹਦੀ ਵਿੱਚ ਜੋ ਵੀ ਜਾਂ ਬਿਲਡਿੰਗ ਪਾਉਣੀ ਸੀ ਜਾਂ ਕੋਈ ਚਾਰ ਦੀਵਾਰੀ ਜਾਂ ਜੋ ਵੀ ਹੈਗਾ ਕਾਰਜ ਸੀਗਾ, ਉਹ ਨੇਪਰੇ ਨਹੀਂ ਚੜਿਆ। ਕਰਾਂਗੇ ਕਰਾਂਗੇ ਵੀ। ਉਰੇ ਆ ਮੇਰੇ ਕੋਲ, ਆ ਜਾ, ਉੱਥੇ ਆ ਜਾ, ਉਰੇ ਇੱਥੇ ਆ ਜਾ, ਉਰੇ ਆ ਜਾ। ਆ ਮੇਰਾ ਨਿੱਕਾ ਵੀਰ ਆ, ਉਰੇ ਆ ਜਾ। ਕੋਈ ਨਹੀਂ, ਕੋਈ ਨਹੀਂ, ਉਰੇ ਆ ਜਾ ਨਿੱਕੇ ਵੀਰ, ਆ ਜਾ, ਆ ਜਾ, ਆ ਜਾ, ਆ ਜਾ ਮੇਰੇ ਕੋਲ ਘਰੇ ਆਇਆ ਕਰੋ ਯਾਰ, ਮੇਰੇ ਨਿੱਕੇ ਵੀਰ ਹੋ, ਉਰੇ ਆ ਜਾ। ਲੈ ਆਪਾਂ 2000 ਵੈਕੈਂਸੀ ਕੱਢਣ ਲੱਗੇ ਆ ਅਗਲੇ ਮਹੀਨੇ 'ਚ, ਇੰਨੇ ਟੀਚਰ ਕੱਢ ਲੇਗਾ, ਕੱਢ ਲਾਂਗੇ ਆਪਾਂ ਘਰੇ। ਹਾਂ, ਮੇਰੀ ਗੱਲ ਸੁਣ, ਨਿੱਕਾ ਵੀਰ ਆ ਮੇਰਾ। ਦੇਖ, ਇੱਥੇ ਆਪਾਂ ਫੰਕਸ਼ਨ, ਬੱਚਿਆਂ ਦੇ ਫੰਕਸ਼ਨ 'ਚ ਆਏ ਆ। ਮੇਰੇ ਘਰੇ ਆ ਜਾ, ਘਰੇ ਆ ਜਾ, ਘਰੇ ਆ ਜਾ, ਘਰੇ ਆ ਜਾ।
ਅਸੀਂ ਪੜ੍ਹੇ ਲਿਖੇ ਨਹੀਂ।
ਘਰੇ ਆ ਜੀ। ਤੈਨੂੰ ਰੋਕਿਆ ਕਿਤੇ? ਕੌਣ ਰੋਕਦਾ? ਬਲਕਾਰ ਸਿੰਘ ਰੋਕਦਾ ਕਿਤੇ? ਨਿੱਕੇ ਵੀਰ।
ਸਰ, ਸਾਡੀ ਸੁਣੀ ਨਹੀਂ ਜਾਂਦੀ, 3 ਸਾਲ ਹੋ ਗਏ।
ਯਾਰ, ਮੇਰੇ ਕੋਲ ਆਇਆ ਹੁਣ ਤੱਕ ਨਹੀਂ ਆਇਆ? ਆ ਕੇ ਆ ਜੀ ਮੇਰੇ ਕੋਲ, ਘਰੇ ਘਰੇ ਆ ਜੀ, ਘਰੇ ਆ ਜੀ। ਆਪਾਂ ਹੁਣ ਦੇਖੋ, ਆਪਾਂ ਮੈਂ ਕਿਹਾ ਤੁਹਾਡੀ ਇਹ ਤੋਂ ਪਹਿਲਾਂ ਕਿੰਨੇ ਮੈਂ ਉਹ ਨਿੱਕੇ ਵੀਰ ਹੋ ਜਾਊਗਾ, ਤੂੰ ਦੱਸਦਾ ਨਾ ਮੈਨੂੰ, ਆਪਾਂ ਕਰੂੰਗਾ, ਤੁਹਾਡਾ ਲੈ ਕੇ ਜਾਊਂ, ਤੁਹਾਡਾ ਜਿਹੜਾ ਤੁਹਾਡੀ ਆਵਾਜ਼ ਆ, ਮੈਂ ਸੀਐਮ ਸਾਹਿਬ ਕੋਲ ਲੈ ਕੇ ਜਾਊਂਗਾ, ਠੀਕ ਹੈ ਨਾ? ਨਿੱਕੇ ਵੀਰ ਆ ਸਾਡੇ, ਪਿਆਰੇ ਵੀਰ ਹੋ। ਅਸੀਂ ਵੀ ਕਹਿੰਦੇ ਵੀ ਸਾਡੇ ਬੇਰੁਜ਼ਗਾਰੀ ਆਪਾਂ ਖਤਮ ਕਰ ਰਹੇ, ਆਪਾਂ ਹੁਣ ਕੰਮ ਕਰ ਲਈ। ਬਹਿ ਜਾ, ਆ ਜਾ। ਰਿਕੁਐਸਟ ਮੈਂ ਕਹਿਤਾ, ਹੋਰ ਕੀ ਕਹਿਤਾ? ਕਹਿਤਾ ਤੈਨੂੰ ਥੋੜੇ ਵੀਰ ਬੁਲਾਇਆ, ਠੀਕ ਹੈ? ਸ਼ਾਬਾਸ਼, ਸ਼ਾਬਾਸ਼। ਕਿਉਂਕਿ ਇਹਨਾਂ ਦਾ ਵੀ ਫਰਜ਼ ਆ, ਜੋ ਇਹਨਾਂ ਦੀ ਮੰਗਾਂ ਇਹ ਮੰਗਦੇ ਆ। ਪਰ ਥੋੜਾ ਜਿਹਾ ਆਪਾਂ ਨੂੰ ਜੇ ਮੈਂ ਇੱਕ ਨਾ ਸਾਨੂੰ ਇਹ ਵੀ ਮਾਨ ਸਾਹਿਬ ਵੱਲੋਂ ਹਦਾਇਤ ਆ ਵੀ ਜੇ ਕਿਸੇ ਦੀ ਕੋਈ ਮੰਗ ਆ ਜਾਂ ਸਰਕਾਰ ਦੀਆਂ ਕੋਈ ਖਾਮੀਆਂ ਆ ਕੇ ਘਰੇ ਦੱਸੋ, ਅਸੀਂ ਜਾ ਕੇ ਤੁਹਾਡੀਆਂ ਜਿਹੜੀਆਂ ਬੇਨਤੀਆਂ ਅਸੀਂ ਸੀਐਮ ਸਾਹਿਬ ਕੋਲ ਲੈ ਕੇ ਜਾਵਾਂਗੇ। ਤੇ ਗੱਲ ਇਹ ਕਰਦੇ ਆ ਵੀ ਉਦਘਾਟਨ ਉਦੋਂ ਕਰਦੇ ਆ ਜਦੋਂ ਉਹ ਜਿਹੜਾ ਕਾਰਜ ਪੂਰਾ ਹੋ ਜੇ। ਇੱਕ ਮੈਂ ਬੜਾ ਦੁੱਖ ਲੱਗ ਰਿਹਾ ਮੈਨੂੰ, ਮੈਂ ਪਹਿਲੀ ਵਾਰ ਕਹਿ ਰਿਹਾ। ਦੇਖੋ, ਅਸੀਂ 100% ਸਰਕਾਰ ਗਲਤ ਨਹੀਂ, ਜੇ ਗਲਤ ਆ 100% ਤਾਂ ਸਾਰੀ ਸਰਕਾਰ ਤੋਂ ਅਸਤੀਫਾ ਦਵਾ ਦਾਂਗੇ। ਉਹ ਔਗਣ ਚੱਕ ਚੱਕ ਕੇ ਉਹ ਗੱਲਾਂ ਜਿਹੜੀਆਂ ਹੁੰਦੀਆਂ ਹੀ ਨਹੀਂ, ਦੋ ਤਿੰਨ ਐਸੇ ਚੈਨਲ ਤੁਰੇ ਫਿਰਦੇ ਆ। ਮੈਂ ਕਹਿੰਦਾ ਕਿ ਇੱਥੇ ਬੱਚਿਆਂ ਦੇ ਹੋਣਹਾਰ ਬੱਚੇ ਆ, ਜਿਹੜੇ ਹੋਣਹਾਰ ਬੱਚੇ ਆ ਇੱਥੇ ਆਹ ਸਕੂਲ ਦੇ ਇੰਨੇ ਬੱਚੇ ਹੋਣਹਾਰ ਪਿੰਡ ਦੇ, ਕਿਤੇ ਇੰਟਰਵਿਊ ਲਈ ਆ ਇਹਨਾਂ ਦੀ? ਆਹ ਪਿੰਡ ਦੇ ਆ, ਦੁਨੀਆ 'ਚ ਨਾਂ ਕਮਾਇਆ ਭਾਈ ਰੂਪੇ ਨੇ। ਸਾਡੀ ਉਹ ਮੁਟਿਆਰ, ਸਾਡੀ ਬੱਚੀ ਵਰਲਡ ਪੁਲਿਸ ਦੇ ਵਿੱਚੋਂ ਗੋਲਡ ਲੈ ਕੇ ਆਈ ਆ, ਦੁਨੀਆ ਦੀ ਪੁਲਿਸ ਦੇ ਵਿੱਚੋਂ। ਕਿਤੇ ਇਹਨਾਂ ਨੇ ਇੰਟਰਵਿਊ ਕੀਤੀ ਆ? ਪਤਾ ਲੱਗੇ ਵੀ ਬੱਚੀਆਂ ਦੇ ਹੌਸਲੇ ਬੁਲੰਦ ਹੋਣ, ਹੋਰ ਮਾਪੇ ਕਹਿਣ ਵੀ ਇਹੋ ਜਿਹੇ ਪੁੱਤ, ਸਾਡਾ ਪੁੱਤ ਇਹੋ ਜਿਹਾ ਬਣ ਜੇ। 8ਵੀਂ ਕਲਾਸ ਦੀ ਬੱਚੀ 23-24 ਦੇ ਸੈਸ਼ਨ ਵਿੱਚੋਂ ਟੌਪ ਕੀਤਾ, 600 ਤੋਂ 600 ਨੰਬਰ ਲਏ ਆ। ਕਿਤੇ ਇੰਟਰਵਿਊ ਕੀਤੀ ਆ ਇਹਨਾਂ ਨੇ? ਹਰਮਨਪ੍ਰੀਤ ਕੌਰ ਬਾਕਸਿੰਗ ਦੇ ਵਿੱਚੋਂ ਗੋਲਡ ਆ ਸਟੇਟ ਚੋਂ, ਨੈਸ਼ਨਲ ਦੇ ਵਿੱਚ ਬਰਾਊਨ ਆ, ਕਿੱਡੀ ਵੱਡੀ ਗੱਲ ਹੈ। ਕਿਤੇ ਆਏ ਆ? ਚੱਲ ਸਾਡਾ ਨਾ ਕਰੋ, ਬੱਚਿਆਂ ਦਾ ਤਾਂ ਕਰ ਲਓ। ਮਨਪ੍ਰੀਤ ਕੌਰ 800 ਮੀਟਰ ਐਥਲੈਟਿਕ ਮੈਂ ਵੀ ਕਰਦਾ, 800 1500 ਮੀਟਰ ਨੈਸ਼ਨਲ ਪਾਰਟੀਸਪੇਟ ਕਰ ਕੇ ਆਈ ਹੈ ਸਟੇਟ ਦੇ ਵਿੱਚੋਂ ਪਹਿਲਾਂ ਲੈ ਕੇ ਪੋਜੀਸ਼ਨ। ਅਰਸ਼ਦੀਪ ਕੌਰ 400 ਮੀਟਰ ਚੋਂ ਸਿਲਵਰ ਮੈਡਲ ਸਟੇਟ ਚੋਂ। ਜੀਵਨਜੋਤ ਕੌਰ 8ਵੀਂ ਜਮਾਤ ਦੇ ਵਿੱਚ ਮੈਟ ਪੋਜੀਸ਼ਨ ਆ। ਹੋਰ ਕਿੰਨੇ ਬੱਚੇ ਪਿੰਡ ਦੇ ਕਿੱਡੇ ਵੱਡੇ ਪਲੇਅਰ ਹੋਏ ਨੇ, ਆ ਕੇ ਕਰੋ। ਜੋ ਆ ਕਾਰਜ ਕਰ ਰਹੇ ਆ ਕਰੋੜਾਂ ਰੁਪਏ ਦੇ, ਇਹ ਵੀ ਦੱਸ ਦਿਓ। ਮੈਂ ਪਹਿਲਾਂ ਬੋਲਿਆ ਨਹੀਂ ਸਿੱਧਾ ਕਿ ਦੁੱਖ ਨਾਲ ਕਹਿ ਰਿਹਾ, ਉਹ ਵੀ ਦੱਸ ਦਿਓ। 101 ਕਰੋੜ 19 ਲੱਖ ਤੇ 1 ਕਰੋੜ 19 ਲੱਖ 73 ਹਜ਼ਾਰ ਦਾ ਕਹਾ ਟੈਂਡਰ ਪਾਸ ਹੋ ਗਏ ਜਲਾਲ ਆਪਣਾ ਭਾਈ ਰੂਪਾ ਲਈ, ਕੰਮ ਚੱਲੀ ਜਾਂਦੇ ਆ। ਪਹਿਲੀ ਸਰਕਾਰ ਆ ਜਿਹੜੀ ਪਾਣੀ ਲਈ ਸੋਚਦਾ ਪਿੰਡਾਂ ਨੂੰ ਵਧੀਆ ਪਾਣੀ ਦਈਏ। ਸਿਧਾਣੇ ਵਾਲੀ ਨਹਿਰ ਤੋਂ ਉਰੇ ਪਾਣੀ ਆ ਰਿਹਾ ਭਾਈ ਰੂਪੇ ਦੇ ਵਿੱਚ, ਪੀਣ ਯੋਗ ਪਾਣੀ। 27 ਕਰੋੜ ਰੁਪਏ ਦਾ ਬਜਟ ਆ, ਉੱਥੋਂ ਪਾਣੀ ਲਿਆ ਕੇ ਇੱਥੇ ਵਾਟਰ ਬਾਕਸ ਬਣਾ ਕੇ ਪਿਆਉਣ ਦਾ। 5 ਕਰੋੜ 25 ਲੱਖ ਦਾ ਟ੍ਰੀਟਮੈਂਟ ਪਲਾਂਟ ਲਾਵਾਂਗੇ ਆਹ ਸੀਵਰੇਜ ਦਾ, ਇਹ ਵੀ ਦੱਸ ਦਿਓ। ਮੈਂ ਕਹਿੰਦਾ ਜੋ ਸਾਡੇ 'ਚ ਘਾਟਾਂ ਦੱਸੋ, ਇਹ ਵੀ ਦੱਸ ਦਿਓ। ਪੰਜਾਬ ਦੇ ਵਿੱਚ ਜੋ ਕੰਮ ਚੱਲਦੇ ਅਸੀਂ ਮਾੜਾ ਕਰ ਰਹੇ, ਸਕੂਲਾਂ 'ਚ ਕਮਰੇ ਪਾਤੇ, ਅੱਗੇ ਕੰਧਾਂ ਰੰਗਾ ਕਰਾਈਆਂ ਜਮਾ। ਮਤਲਬ ਵੀ ਮੈਂ ਹੈਰਾਨ ਮੰਨਦਾ ਜਿਹੜੇ ਸਾਡੇ ਪੰਜਾਬ ਦੇ ਦੋਖੀ ਨੇ, ਜਿਹੜੇ ਪੰਜਾਬ ਦੇ ਦੋਖੀ ਨੇ। ਸਿਧਾਣੇ ਪਿੰਡ ਦੇ ਵਿੱਚ ਨਵੇਂ ਬਾਥਰੂਮ ਬਣਾਏ, ਅਸੀਂ ਬਾਥਰੂਮਾਂ ਤੇ ਜਮਾ ਨਹੀਂ ਨੀਂਹ ਪੱਥਰ ਰੱਖਦੇ, ਨਵੇਂ ਬਾਥਰੂਮ ਬਣਾਏ ਆ, ਕਮਰੇ ਬਣਾਏ ਆ, ਏਸੀ ਲੱਗਦੇ ਆ, ਪੈਨਲ ਆਏ ਨੇ, ਸਕਰੀਨ ਟੱਚ ਬੋਰਡ ਆਏ ਨੇ। ਕਿਤੇ ਹੋਏ ਸੀ ਪਹਿਲਾਂ? ਸਮੇਂ ਦੇ ਅਨੁਸਾਰ ਸਰਕਾਰੀ ਸਕੂਲ ਉੱਪਰ ਹੋ ਰਹੇ ਆ ਪ੍ਰਾਈਵੇਟ ਸਕੂਲਾਂ ਤੋਂ। ਆਹ ਵਾਟਰ ਕੂਲਰ ਦੀ ਲੈ ਜਾਣ ਫੋਟੋ ਖਿੱਚ ਕੇ, ਬੱਚੇ ਠੰਡਾ ਪਾਣੀ ਪੀ ਰਹੇ ਆ। ਕਮਾਲ ਹੈ ਯਾਰ। ਆ ਦੋ ਤਿੰਨ ਜਾਣੇ ਆ ਐ ਮਗਰ ਪਏ ਹੱਥ ਧੋ ਕੇ, ਪਤਾ ਨਹੀਂ ਕੀ ਫੇਰ ਫੇਰ ਕੇ ਲੋਕਾਂ ਨੂੰ ਪਤਾ ਨਹੀਂ। ਉਹ ਚੀਜ਼ਾਂ ਵੀ ਦੱਸੋ ਜੋ ਚੰਗੀਆਂ ਹੋ ਰਹੀਆਂ। ਮੈਂ ਕਹਿੰਦਾ ਮਾੜੀਆਂ ਸਾਡੀਆਂ ਦੱਸੋ, ਚੰਗਾ ਵੀ ਦੱਸੋ ਜੋ ਚੰਗਾ ਕਰ ਰਹੀ ਹੈ ਸਰਕਾਰ। ਲੋਕਾਂ ਨੂੰ ਪਤਾ ਤਾਂ ਹੈਗਾ ਹੀ ਆ, ਇਹਨਾਂ ਦੇ ਕਹੇ ਤੋਂ ਥੋੜ੍ਹਾ ਚੱਲ ਜੂ। ਆ ਫੂਲ ਵਾਲੀ ਸੜਕ ਸੀ, 20 ਸਾਲ ਹੋ ਗਏ ਸੀ, ਕਿਤੇ ਟਾਇਰ ਪਾਟ ਗਿਆ, ਕਿਤੇ ਉੱਥੇ ਮੋਟਰਸਾਈਕਲ ਡਿੱਗ ਪਿਆ, ਬਣਾਈ ਹੈ, ਦੱਸਿਆ ਕਿਸੇ ਇਹਨਾਂ ਦੋਨਾਂ ਨੇ? ਮਹਾਰਾਜ ਦੀ ਫਿਰਨੀ ਸੀ, ਜਿੱਥੇ ਮਾੜਾ ਪਾਣੀ ਖੜਾ ਤਾਂ ਪਾ ਦੇ, ਉਹ ਨਹੀਂ ਪਾਉਂਦੇ। ਜਿਹੜੀ 1.5 ਕਰੋੜ ਦੀ ਫਿਰਨੀ ਬਣ ਗਈ ਉਹ ਦੱਸਦੀ ਨਹੀਂ। ਐਡੇ ਐਡੇ ਪੁਲ ਬਣਾਏ ਆ ਰਾਮਪੁਰੇ ਦੇ ਵਿੱਚ, ਲੱਕੜ ਦੇ ਪੁਲ ਸੀ। ਦੋਨਾਂ ਜਿਹੜੀਆਂ ਪਾਰਟੀਆਂ ਸਰਕਾਰਾਂ ਹੀ ਦਿਸੀਆਂ ਨੇ ਉਹਨਾਂ ਨੂੰ ਵੀ ਕਿਤੇ ਬੱਚੇ ਲੰਘਦੇ ਆ, ਸਕੂਲ ਵਾਲੀਆਂ ਵੈਨਾਂ ਨੇ ਟੁੱਟ ਜਾਣਗੇ। ਇਹੋ ਜਿਹੇ ਪੁਲ ਬਣਾਏ ਪਾਏ ਆ ਕਿਤੇ ਇਹਨਾਂ ਨੇ ਰਿਪੋਰਟ ਪਾਈ ਆ ਕਿਤੇ? ਨਹੀਂ।
ਅੱਗੇ ਸਕੂਲਾਂ 'ਚ ਕੰਮ ਕਿਉਂ ਕਰਾ ਰਹੇ ਹੋ ਜੀ? ਕਿਉਂ ਕਮਰੇ ਪਾਤੇ ਮਾੜਾ ਕਰਤੇ, ਏਸੀ ਲਾਤੇ ਮਾੜੇ ਕਰਤੇ, ਆ ਬੱਚੇ ਥੱਲੇ ਬਹਿੰਦੇ ਤੱਪੜਾਂ ਤੇ, ਵਧੀਆ ਫਰਨੀਚਰ ਆ ਗਿਆ ਮਾੜਾ ਹੋ ਗਿਆ। ਇਹ ਗੱਲਾਂ ਦੇਖੋ ਜੀ ਕੱਲੀਆਂ ਏਦਾਂ ਨਹੀਂ ਚੱਲਦੀਆਂ ਹੁੰਦੀਆਂ ਵੀ ਹਰ ਗੱਲ ਹੀ ਪਿੱਛੇ ਪੈ ਕੇ ਲੋਕਾਂ ਨੂੰ ਪਤਾ ਹੈ। ਆਪਦੇ ਆਪ ਗੱਲ ਬਣਾ ਲੈਣੀ, ਸਾਨੂੰ ਮਾੜਾ ਆਖਿਆ ਸੀ, ਉਹ ਹੀ ਨਹੀਂ ਉੱਚਾ ਬੋਲਦੇ ਕਿਸੇ। ਗੁਰੂ ਘਰ ਚੱਲਣ ਆਪਦੇ ਬੱਚੇ ਲੈ ਕੇ ਅਸੀਂ ਲੈ ਕੇ ਚੱਲਦੇ ਹਾਂ 100% ਜੇ ਅਸੀਂ ਗਲਤ ਆ ਤਾਂ ਉੱਥੇ ਸਹੁੰ ਪਾਉਣ, ਅਰਦਾਸ ਕਰਾਉਣ। ਇਹ ਲੋਕ ਅਰਦਾਸ ਕਿਸਾਨ ਯੂਨੀਅਨ ਫਰਜ਼ ਆ, ਉਹਨਾਂ ਦਾ ਹੱਕ, ਸਾਡੇ ਪੰਜਾਬ ਲਈ ਲੜਦੇ ਨੇ। ਯੂਨੀਅਨ ਵਾਲੇ ਕਿਸਾਨ ਸਾਡੇ ਭਰਾ, ਅਸੀਂ ਵੀ ਕਿਸਾਨ ਦੇ ਪੁੱਤਰ ਆ, ਸਾਡੇ ਲਈ ਲੜਦੇ ਆ ਉਹ, ਹਰੇਕ ਸਰਕਾਰ ਨਾਲ ਲੜਦੇ ਆ। ਉਹਨਾਂ ਦਾ ਹੱਕ ਹੈ, ਉਹ ਪੁੱਛਣ ਸਵਾਲ। ਚਾਰ ਚੱਕ ਚਕਾ ਕੇ ਇੱਥੇ ਆ ਕੇ ਚਾਰ ਚੱਕ ਚਕਾ ਕੇ ਲਿਆਉਂਦੇ, ਆਪਦੇ ਸਿਖਾ ਕੇ ਆਹ ਬੋਲਦੇ ਉਹ ਬੋਲਦੇ। ਆ ਦੋ ਤਿੰਨ ਇਹੋ ਜਿਹੇ ਸੀ, ਮੈਨੂੰ ਪਿੰਡ ਵਾਲਿਆਂ ਨੇ ਦੱਸਿਆ, ਜਿਹੜਾ ਸਵਾਲ ਪੁੱਛਦੇ ਤੁਸੀਂ ਪਿੰਡ ਵਾਲੇ ਜਾਣਦੇ ਕੌਣ ਆ ਉਹ। ਜਿਹੜਾ ਸਵਾਲ ਪੁੱਛਦਾ ਸੀ ਕਿ ਜੀ ਕਣਕ ਨੂੰ ਅੱਗ ਲੱਗ ਗਈ, ਤੁਸੀਂ ਗਏ ਨਹੀਂ, ਮੈਂ ਅਖਬਾਰ ਪੜ੍ਹ ਲਿਆ ਕਰ ਜਾ ਆਇਆ। ਸਾਡੇ ਪਿੰਡ 'ਚ ਮੈਂ ਕੰਮ ਚੱਲੀ ਜਾਂਦਾ ਵੀ ਪਤਾ ਨਹੀਂ ਕਿੱਥੋਂ ਆ ਜਾਂਦੇ ਨੇ। ਚਲੋ ਰੱਬ ਇਹਨਾਂ ਨੂੰ ਸੁਮੱਤ ਬਖਸ਼ੇ, ਆਪਾਂ ਆਪਦੀਆਂ ਗੱਲਾਂ ਕਰੀਏ। ਦੇਖੋ ਬੱਚਿਓ, ਬਹੁਤ ਖੁਸ਼ੀ ਮਿਲੀ ਹੈ। ਤੁਸੀਂ ਆਖੋਗੇ ਵੀ ਐਮਐਲਏ ਸਾਹਿਬ ਬੜਾ ਔਖਾ ਬੋਲਣ ਲੱਗੇ, ਔਖੇ ਕਰ ਛੱਡੇ ਨੇ ਆਉਣ ਸਾਰ ਪਹਿਲਾਂ। ਬਹੁਤ ਵਧੀਆ ਖੁਸ਼ੀ ਮਿਲੀ ਹੈ, ਸਾਡੇ ਸਿਆਣੇ ਬੱਚੇ, ਨੰਨੇ ਮੁੰਨੇ ਬੱਚੇ ਹੋ ਤੁਸੀਂ, ਬਹੁਤ ਪ੍ਰਾਪਤੀਆਂ ਕਰਨੀਆਂ, ਤੁਹਾਡੇ ਦੇ ਵਿੱਚੋਂ ਸਾਨੂੰ ਭਵਿੱਖ ਦਿਸਦਾ ਹੈ। ਭਵਿੱਖ ਤਾਂ ਬਣੂਗਾ ਜੇ ਅਧਿਆਪਕ ਸਾਹਿਬਾਨ ਵਧੀਆ ਪੜ੍ਹਾਉਣਗੇ, ਉਹ ਕਿਉਂ ਪੜ੍ਹਾਉਣਗੇ ਜੇ ਚੰਗਾ ਇੱਥੇ ਸਕੂਲ ਦਾ ਪ੍ਰਬੰਧ ਵਧੀਆ ਹੋਊਗਾ, ਵਧੀਆ ਕਮਰੇ ਮਿਲੇ ਆ ਬੈਠਣ ਨੂੰ, ਫਰਨੀਚਰ ਮਿਲ ਗਿਆ, ਪਾਣੀ ਠੰਡਾ ਪੀਣ ਨੂੰ ਕੂਲਰ ਲੱਗ ਗਏ ਆ, ਅਧਿਆਪਕ ਪੂਰੇ ਹੋ ਗਏ। ਪਹਿਲਾਂ ਤਾਂ ਬੋਲਿਆ ਨਹੀਂ, ਜਦੋਂ ਇੱਕ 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 ਅਧਿਆਪਕ ਹੁੰਦਾ ਸੀ 100 ਬੱਚੇ ਨੂੰ ਪੜ੍ਹਾਉਂਦਾ, ਹੁਣ ਸਾਰੇ ਅਧਿਆਪਕ ਪੂਰੇ ਹੋ ਗਏ। ਪ੍ਰਾਇਮਰੀ ਸਕੂਲ ਦੇ ਵਿੱਚ ਸਲਾਮ ਕਰਦਾ ਸਾਡੀ ਉਹ ਟੀਚਰ ਭੈਣ ਨੂੰ, ਸਾਡੇ ਹੈਡਮਾਸਟਰ ਨੂੰ, ਰਮਨਦੀਪ ਨੂੰ, ਕੱਲੀ ਦੇ 70-70 ਬੱਚੇ ਪੜ੍ਹਾਏ ਆ ਤੇ ਹੁਣ ਪੂਰਾ ਸਟਾਫ ਹੋ ਗਿਆ। ਇਹ ਵੀ ਲਿਖ ਦਿਆ ਕਰੋ ਯਾਰ ਵੀ ਸਟਾਫ ਪੂਰਾ ਹੋ ਗਿਆ। 100 ਟੀਚਰ ਹੁਣ ਆਇਆ ਨਵਾਂ ਆਪਣੇ ਹਲਕੇ 'ਚ। ਇਹ ਨਹੀਂ ਲਿਖਣਾ, ਉਹ ਨਹੀਂ ਲਿਖਣਾ। 50-55 ਹਜ਼ਾਰ ਸਾਡੇ ਪਰਿਵਾਰਾਂ ਦੇ ਨੌਕਰੀਆਂ ਮਿਲ ਗਈਆਂ, ਗਰੀਬ ਪਰਿਵਾਰਾਂ ਨੂੰ ਨੌਕਰੀਆਂ ਮਿਲੀਆਂ ਜਿਨ੍ਹਾਂ ਦੀ ਪਹੁੰਚ ਹੀ ਨਹੀਂ ਪੈਂਦੀ ਸੀ ਅੱਗੇ। ਅੱਗੇ ਨੌਕਰੀ ਦੇਣ ਵਾਸਤੇ ਤੇ ਲੈਣ ਵਾਸਤੇ ਇਹਨਾਂ ਫਾਸਲਾ ਬਹੁਤ ਦੂਰ ਦਾ। ਕਿੰਨੇ ਪੈਸੇ? ਇੱਕ ਕਲਰਕ ਰੱਖਣਾ 50 ਲੱਖ ਰੁਪਈਆ, ਪਟਵਾਰੀ ਰੱਖਣਾ 60 ਲੱਖ ਰੁਪਈਆ। ਆਪਾਂ ਕਹਿੰਦੇ ਯਾਰ ਘਟਾ ਲਓ, ਕੋਈ ਰਿਸ਼ਤੇਦਾਰ ਨਾਲ ਥੋੜੇ ਘਟਾ ਲਓ, ਬੋਲੀ ਲੱਗਦੀ ਹੁੰਦੀ ਸੀ। ਹੁਣ ਘਰੇ ਫੋਨ ਆਏ ਨੇ, ਨਾ ਕਿਸੇ ਦੀ ਫਰਮਾਇਸ਼, ਜਿਹੜਾ ਬੱਚਾ ਮੈਰਿਟ ਦੇ ਵਿੱਚ ਆਇਆ, ਬੇਸ਼ੱਕ ਕਿਸੇ ਮਰਜ਼ੀ ਪਾਰਟੀ ਦਾ ਸੀ, ਉਹ ਬੱਚਾ ਬੱਚਾ ਉਹਦੀ ਮਿਹਨਤ ਹੈ। ਮਾਪੇ ਪਾਰਟੀ ਵੱਖ-ਵੱਖ ਪਾਰਟੀ ਹੋਣਾ ਚਾਹੀਦਾ, ਉਹ ਬੱਚਿਆਂ ਦਾ ਭਵਿੱਖ ਆ, ਉਹਨਾਂ ਨੇ ਮਿਹਨਤਾਂ ਕਰਕੇ ਮੈਰਿਟ 'ਚ ਆਏ ਆ, ਮੈਰਿਟ ਦੇ ਆਧਾਰ ਤੇ ਨੌਕਰੀਆਂ ਦਿੱਤੀਆਂ। ਕਿਹਦਾ ਬੱਚਾ? ਉਹ ਬੱਚਾ ਤਾਂ ਹੈ ਜਿਹਨੇ ਆਪਦੀ ਮਿਹਨਤ ਕਰਕੇ ਉਹ ਨੰਬਰ ਲਏ ਆ। ਇੱਕ ਇੱਕ ਪਰਿਵਾਰ ਦੇ ਵਿੱਚ ਤਿੰਨ ਤਿੰਨ ਨੌਕਰੀਆਂ ਦਿੱਤੀਆਂ ਗਈਆਂ। ਫੋਨ ਆਏ ਨੇ ਘਰੇ ਵਿਦੇਸ਼ਾਂ ਦੇ ਵਿੱਚ, ਕੈਨੇਡਾ ਗਏ ਹੋਏ ਉਹ ਬੱਚੇ, ਬੇਰੁਜ਼ਗਾਰ ਬੱਚੇ ਜਿਹੜੇ ਕੈਨੇਡਾ ਗਏ ਸੀ, ਉੱਥੇ ਫੋਨ ਗਏ, ਤੂੰ ਸਬ ਇੰਸਪੈਕਟਰ ਭਰਤੀ ਹੋ ਗਿਆ, ਤੂੰ ਇੰਸਪੈਕਟਰ ਭਰਤੀ ਹੋ ਗਿਆ। ਇਹ ਮਾਨ ਸਰਕਾਰ ਨੇ ਜਿਹੜਾ ਕੀਤਾ ਉਹ ਤਾਂ ਦੱਸ ਦਿਓ।